ਸਾਨੂੰ ਸਿੱਖਣਾ ਉਹਨਾਂ ਤੋਂ ਚਾਹੀਦਾ। ਜੇਲ੍ਹਾਂ ਸਾਡੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹ ਵੀ ਬਾਹਰ ਆਉਣ ਨੂੰ ਤਿਆਰ ਨਹੀਂ। ਮੇਰੇ ਤੇ ਤਾਂ ਉਹਨਾਂ ਮੁਤਾਬਕ ਮੈਂ ਤਾਂ ਕੁਝ ਵੀ ਨਹੀਂ ਹੋਇਆ, ਮੈਂ ਤਾਂ ਇੰਨੀ ਤਾਂ ਇਹਨੂੰ ਤਾਂ ਕੁਝ ਵੀ ਨਹੀਂ ਗਿਣਦਾ, ਜੋ ਕੁਝ ਹੋਇਆ ਹਨਾ ਕੁਝ ਵੀ ਨਹੀਂ ਗਿਣਦਾ। ਥਾਣਿਆਂ ਦੇ ਮੈਨੂੰ ਜੇਲ੍ਹਾਂ ਦੇ ਵਿੱਚ ਸਾਡੀਆਂ ਤਾਂ ਮਾਵਾਂ ਭੈਣਾਂ ਨੂੰ ਉਹਨਾਂ ਸਰਕਾਰਾਂ ਨੇ ਨੰਗਾ ਕਰਿਆ, ਸਾਡੀਆਂ ਭੈਣਾਂ ਨੂੰ ਨੰਗਾ ਕਰਕੇ ਭਰਾਵਾਂ ਦੇ ਉੱਪਰ ਸੁੱਟਿਆ ਗਿਆ, ਤਾਂ ਬਹੁਤ ਵੱਡੇ ਤਸ਼ੱਦਦ ਹੋਏ ਨੇ। ਮੈਂ ਤਾਂ ਗੁਰੂ ਸਾਹਿਬ ਦਾ ਸ਼ੁਕਰ ਕਰਦਾ, ਮੈਨੂੰ ਨੰਗਾ ਕਰਨਾ ਇਹਨਾਂ ਨੂੰ ਕੀ ਹੋ ਗਿਆ, ਮੈਨੂੰ ਇਹਨਾਂ ਨੇ ਲਟਾ ਕੇ ਮੈਨੂੰ ਕੁੱਟਣਾ, ਪਾਣੀ ਪਾਉਣੇ, ਠੰਡੇ ਪਾਉਣੇ, ਮੈਨੂੰ ਕੀ ਕੱਢ ਲਿਆ ਇਹਨਾਂ ਨੇ। ਇਹੀ ਸਭ ਇਹਨਾਂ ਦੇ ਕੀੜੇ ਪੈ ਪੈ ਮਰਨਗੇ, ਫਿਕਰ ਨਾ ਕਰ ਤੂੰ।
ਸੱਚੀ ਕੱਪੜੇ ਲਾਹੇ ਗਏ ਸੀ ਤੁਹਾਡੇ?
ਇਹ ਤਾਂ ਭੈਣੇ ਮੇਰੀ ਗੱਲ ਸੁਣ ਮੇਰੀ, ਇਹ ਨਾ ਤੈਨੂੰ ਮੈਂ ਗੱਲ ਦੱਸਦਾ, ਪਹਿਲਾਂ ਤਾਂ ਨਾ ਮੈਨੂੰ ਆਹ ਸਰਕਾਰ ਨੇ ਦੋ ਵਾਰੀ ਚੱਕ ਲਿਆ। ਸਾਰੀ ਰਾਤ ਮੈਨੂੰ ਨੰਗਾ ਕਰਕੇ ਸਾਡੀ ਬਰਨਾਲੇ ਲਈ ਸੀਆਈ ਸਟਾਫ ਦੇ ਵਿੱਚ ਪਹਿਲਾਂ, ਆਹ ਅੰਦੋਲਨ ਤੋਂ ਪਹਿਲਾਂ, ਇੱਕ ਇਹ ਤੋਂ ਪਹਿਲਾਂ ਮੈਨੂੰ ਸਾਰੀ ਰਾਤ ਬਿਠਾਈ ਰੱਖਿਆ। ਇੱਥੋਂ ਦਾ ਇੱਕ SHO ਆ, ਪਤਾ ਨਹੀਂ ਖਾਨ ਖਾਨ ਪਤਾ ਨਹੀਂ ਕਿਹੜਾ ਹਨਾ, ਉਹਨੇ ਮੈਨੂੰ ਬਹੁਤ ਗਾਲਾਂ ਕੱਢੀਆਂ, ਬਹੁਤ ਮੈਨੂੰ ਮੰਦਾ ਬੋਲਿਆ, ਸਾਰੀ ਰਾਤ ਮੈਨੂੰ ਗਾਲਾਂ ਕੱਢੀ ਗਿਆ, ਸਾਰੀ ਰਾਤ ਮੈਨੂੰ ਕੱਪੜੇ ਲਾਹ ਕੇ ਮੇਰੇ ਡੱਕੇ ਸਰੀਰ 'ਚ ਪਿੱਛੇ ਅੰਗਾਂ 'ਚ ਐਂ ਕਰੀ ਗਏ। ਉਹ ਮੇਰੇ ਪੁਲਿਸ ਵਾਲੇ ਇੱਥੇ ਜਿਹੜੇ ਸਾਡੇ SCI staff ਆ ਨਾ ਇੱਥੇ ਹੰਢਾਏ, ਉਹ ਮੈਨੂੰ ਬਹੁਤ ਚੰਗੀ ਤਰ੍ਹਾਂ ਯਾਦ ਨੇ। ਉਹਨਾਂ ਨੂੰ ਮੈਨੂੰ ਇੰਨਾ ਲੱਗਦਾ ਨਾ ਕਿ ਉਹਨਾਂ ਨੇ ਮੈਨੂੰ ਜੋ ਉਹਨਾਂ ਨੇ ਮੇਰੇ ਨਾਲ ਕੀਤਾ ਨਾ, ਉਹਨਾਂ ਨੂੰ ਭਰਨਾ ਵੀ ਪਊਗਾ। ਤੇ ਕਿਤੇ ਜੇ ਕਿਤੇ ਮੇਰੇ ਹੱਥ ਦੇ ਵਿੱਚ ਕੰਮ ਆਇਆ, ਮੈਂ ਸਮੇਂ ਅਨੁਸਾਰ ਉਹਨੂੰ ਯਾਦ ਜ਼ਰੂਰ ਕਰਾਂਗਾ ਵੀ ਤੁਸੀਂ ਮੇਰੇ ਨਾਲ ਚਾਰ ਪੰਜ ਜਾਣੇ ਸੀਗੇ ਇੱਥੇ CI staff ਦੇ ਵਿੱਚ ਇੱਥੇ ਪਹਿਲਾਂ ਬਰਨਾਲੇ, ਉਹਨਾਂ ਨੂੰ ਵੀ ਯਾਦ ਕਰਾਊਂ। ਯਾਦ ਮੈਂ ਉਹਨਾਂ ਨੂੰ ਵੀ ਕਰਾਊਂ ਜਿਹੜਾ ਲੁਧਿਆਣੇ ਵਾਲੇ ਸੀਗੇ। ਯਾਦ ਜਿਹੜੇ ਮੈਨੂੰ ਜਦੋਂ ਮੈਨੂੰ ਲੁਧਿਆਣੇ ਜਦੋਂ ਮੇਰਾ ਸਿਆਲਾਂ ਦੇ ਵਿੱਚ ਅੰਦੋਲਨ ਚੱਲਿਆ, ਯਾਦ ਉਹਨਾਂ ਨੂੰ ਵੀ ਕਰਾਊਂ, ਯਾਦ ਹਰ ਇੱਕ ਨੂੰ ਕਰਾਊਂਗਾ ਵੀ ਹਾਂ ਤੁਸੀਂ ਆਹ ਸਮੇਂ ਅਨੁਸਾਰ ਆਹ ਕੀਤਾ ਸੀ, ਯਾਦ ਨਾਨੀ ਯਾਦ ਕਰਾਊਂਗਾ।